ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਗੇ ਵੀ ਮੈਂ ਬੇਨਤੀਆਂ ਕੀਤੀਆਂ ਨੇ। ਜਦੋਂ ਅਸੀਂ ਕੁਝ ਦਿਨ ਪਹਿਲਾਂ ਰਸਦਾਂ ਦੀਆਂ ਦੋ ਟਰਾਲੀਆਂ ਲੈ ਕੇ ਅਜਨਾਲੇ ਚਮਿਆਰੀ ਪਿੰਡ 'ਚ ਪਹੁੰਚੇ, ਤਾਂ ਉਸ ਗੁਰਦੁਆਰੇ ਦੇ ਵਿੱਚ ਧਾਰਮਿਕ ਇਸ਼ਤਿਹਾਰ ਭਾਈ ਅੰਮ੍ਰਿਤਪਾਲ ਸਿੰਘ ਦਾ ਲੱਗਾ ਹੋਇਆ ਸੀ ਤੇ ਉੱਥੇ ਇੱਕ ਅਖੌਤੀ ਆਗੂ ਉਹ ਕਹਿੰਦਾ, ਪਹਿਲਾਂ ਇਸ਼ਤਿਹਾਰ ਲਾਹੋ ਤੇ ਫਿਰ ਮੈਂ ਇੱਥੇ ਬਹਿਣ ਦੇਣਾ, ਆਪ ਲਾਹੋ ਜਿਹੜੇ ਲਾਏ ਆ। ਵੇਖੋ, ਜੇ ਇਸ਼ਤਿਹਾਰ ਲੱਗਾ ਹੈ, ਉੱਥੇ ਕਿਹੜਾ ਵੋਟਾਂ ਪੈਣ ਡਈਆਂ? ਐਸੀਆਂ ਸਿਆਸਤਾਂ ਕਰਨ ਕਰਕੇ ਤੇ ਉੱਥੇ ਲੋਕਾਂ ਦਾ ਬਹੁਤ ਨੁਕਸਾਨ ਹੋਰ ਵੀ ਹੋਈ ਜਾਂਦਾ ਹੈ। ਫਿਰ ਵੀ ਉੱਥੇ ਇੱਕ ਉਹਨਾਂ ਡੈਂਪ ਬਣਾਇਆ ਸੀ ਤੇ ਜੇ ਕੋਈ ਰਾਸ਼ਨ ਲਾਹੁਣ ਆਉਂਦਾ ਤੇ ਉਹ ਰਪੜ ਪਾ ਕੇ ਬਹਿ ਜਾਂਦਾ, ਕਹਿੰਦਾ, ਪਿੰਡ ਦਾ ਮੋਹਤਬਰ ਆ ਮੈਂ ਭਾਈ, ਮੈਂ ਇਸ਼ਤਿਹਾਰ ਨਹੀਂ ਰਹਿਣ ਦੇਣਾ, ਮੈਂ ਕਿਸੇ ਪਿੰਡ ਦੇ ਵਿੱਚ ਇਸ਼ਤਿਹਾਰ ਨਹੀਂ ਲੱਗਣ ਦੇਣਾ। ਇਹ ਸਰਕਾਰੀ ਗੱਲਾਂ ਨੇ। ਸਰਕਾਰ ਨੇ ਭਾਵੇਂ ਕਣਕ ਦਿੱਲੀ ਦੀ ਹੋਵੇ ਤੇ ਅਗਲੇ ਆਪਣੀਆਂ ਫੋਟੋਆਂ ਲਾ ਲਾ ਕੇ ਲਿਫਾਫਿਆਂ ਤੇ ਵੰਡੀਆਂ। ਥਾਂ ਥਾਂ ਤੇ ਲੋਕਾਂ ਦੇ ਪੈਸੇ ਦੇ ਇਸ਼ਤਿਹਾਰ ਲੱਗੇ ਹੋਏ ਨੇ, ਕੋਈ ਨਹੀਂ ਰੋਕਦਾ। ਤੇ ਜੇ ਇੱਕ ਸੇਵਾ ਵਾਸਤੇ ਕੋਈ ਜਗ੍ਹਾ ਬਣਾਈ ਗਈ ਹੈ, ਉਹਦੇ ਵਿੱਚ ਨਿਸ਼ਾਨੀ ਦੇ ਤੌਰ ਤੇ ਕੋਈ ਇਸ਼ਤਿਹਾਰ ਬੋਰਡ ਲੱਗਾ ਹੋਇਆ ਹੈ, ਭਾਵੇਂ ਕਾਰ ਸੇਵਾ ਵਾਲਿਆਂ ਦਾ ਹੋਵੇ, ਭਾਵੇਂ ਅੰਮ੍ਰਿਤਪਾਲ ਸਿੰਘ ਦਾ ਹੋਵੇ, ਭਾਵੇਂ ਸਰਕਾਰ ਦਾ ਹੋਵੇ, ਭਾਵੇਂ ਕਿਸੇ ਦਾ ਵੀ ਹੋਵੇ, ਇਸ਼ਤਿਹਾਰ ਤੇ ਸੇਵਾ ਵਾਸਤੇ ਲੱਗਾ ਹੈ, ਲੋਕਾਂ ਨੂੰ ਰਾਹਤ ਪਹੁੰਚਾਉਣ ਵਾਸਤੇ ਲੱਗਾ ਹੈ। ਕੈਂਪ ਲੱਗਾ, ਇੱਥੇ ਨਿਸ਼ਾਨੀ ਬਣਾਈ ਹੋਈ ਹੈ ਭਈ ਇੱਥੇ ਡੈਂਪ ਕਰੋ, ਇੱਥੋਂ ਅੱਗੇ ਕਿਸ਼ਤੀਆਂ ਬੇੜੀਆਂ ਰਾਹੀਂ ਲੋਕਾਂ ਦੇ ਘਰਾਂ ਤੱਕ ਪਹੁੰਚਾਇਆ ਜਾਵੇਗਾ। ਪਰ ਜਿਹੜੇ ਸਿਆਸੀ ਬੰਦੇ ਹੁੰਦੇ ਆ ਨਾ ਜੀ, ਉਹ ਆਪਣੀ ਸਿਆਸਤ ਝਾੜਨ ਤੋਂ ਬਾਜ਼ ਨਹੀਂ ਆਉਂਦੇ। ਮੈਂ ਬੇਨਤੀ ਕਰਦਾ ਐਸੇ ਮਨੁੱਖ ਨੂੰ ਕਿ ਭਾਈ, ਤੁਸੀਂ ਵੀ ਰਾਹਤ ਦੇ ਕੰਮ ਸ਼ੁਰੂ ਕਰ ਦਿਓ, ਤੁਸੀਂ ਵੀ ਇਸ਼ਤਿਹਾਰ ਲਾ ਕੇ ਡੈਂਪ ਬਣਾਓ ਤੇ ਜਾ ਕੇ ਲੋਕਾਂ ਦੀ ਸੇਵਾ ਕਰੋ। ਸੇਵਾ ਕਰਨ ਦੇ ਵਿੱਚ ਅੜਚਣਾਂ ਜਿਹੜੀਆਂ ਨੇ, ਅਟਕਲਾਂ ਨਹੀਂ ਪਾਉਣੀਆਂ ਚਾਹੀਦੀਆਂ। ਆਪਾਂ ਨੂੰ ਰਲ ਕੇ ਸਾਰਿਆਂ ਨੂੰ ਹੀ ਉਹਨਾਂ ਜਿਹੜੇ ਹੜ੍ਹ ਪੀੜਤ ਨੇ, ਜਿਨ੍ਹਾਂ ਦੇ ਬੁਰੇ ਹਾਲ ਨੇ, ਉਹਨਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ। ਜਦ ਕਿ ਮੈਂ ਪੰਜਾਬ ਵਾਸੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਮਾਝਾ, ਮਾਲਵਾ, ਦੁਆਬਾ ਬੜੇ ਜ਼ੋਰ ਦੇ ਨਾਲ ਇੱਥੋਂ ਰਾਹਤ ਸਮੱਗਰੀ ਪਹੁੰਚ ਰਹੀ ਹੈ। ਇੰਨੀ ਰਾਹਤ ਸਮੱਗਰੀ ਪਹੁੰਚ ਰਹੀ ਹੈ ਕਿ ਸਾਂਭਣੀ ਔਖੀ ਹੋਈ ਹੈ। ਇਸ ਵਾਸਤੇ ਸਾਧ ਸੰਗਤ ਜੀ, ਸਿੱਖਾਂ ਨੇ ਇੱਕ ਵਾਰੀ ਫਿਰ ਦੱਸ ਦਿੱਤਾ ਹੈ ਕਿ ਜੇ ਅਸੀਂ ਦੂਜਿਆਂ ਦੀ ਸਹਾਇਤਾ ਕਰਦੇ ਹਾਂ ਨਾ, ਤੇ ਜਦੋਂ ਸਾਡੇ ਆਪਣਿਆਂ ਤੇ ਬਿਪਤਾ ਪੈਂਦੀ, ਉਦੋਂ ਵੀ ਅਸੀਂ ਸਾਹਮਣੇ ਹੋ ਕੇ ਹਿੱਕ ਡਾਹ ਕੇ ਮਦਦ ਕਰਦੇ ਹਾਂ। ਭਾਵੇਂ ਕੋਈ ਕਿਸੇ ਵੀ ਧਰਮ ਨਾਲ ਸੰਬੰਧ ਰੱਖਦਾ ਹੋਵੇ, ਈਸਾਈ ਹੋਵੇ, ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖਾਂ ਨੇ ਕਦੀ ਵੀ ਮਦਦ ਕਰਨ ਤੋਂ ਹੱਥ ਪਿੱਛੇ ਨਹੀਂ ਖਿੱਚਿਆ। ਇਸ ਵਾਸਤੇ ਸਾਰੀਆਂ ਜਥੇਬੰਦੀਆਂ ਭਾਈ ਜਿੰਨੇ ਤਗੜੇ ਹੋ ਕੇ ਲੱਗੇ ਹੋ, ਤਗੜੇ ਹੋ ਕੇ ਇਹਨਾਂ ਲੋਕਾਂ ਨੂੰ ਬਚਾ ਲੈਣਾ ਚਾਹੀਦਾ ਤੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਨੀ ਚਾਹੀਦੀ ਹੈ। ਸਾਨੂੰ ਸਾਰਿਆਂ ਨੂੰ ਅਰਦਾਸ ਕਰਨੀ ਚਾਹੀਦੀ ਹੈ, ਸਭੇ ਜੀਅ ਸੰਭਾਲ। ਇਹ ਭਾਈ ਸਤਿਗੁਰੂ ਕਹਿੰਦੇ ਨੇ ਸਾਰਿਆਂ